ਲਓ ਜੀ, ਚਾਵਲ ਤਾਂ ਤੁਸੀਂ ਬਹੁਤ ਤਰ੍ਹਾਂ ਦੇ ਖਾਧੇ ਹੋਣਗੇ, ਪਰ ਅੱਜ ਮੈਂ ਬਣਾ ਰਹੀ ਹਾਂ ਲੱਸੀ ਵਾਲੇ ਖੱਟੇ ਮਿੱਠੇ ਨਮਕੀਨ ਚਾਵਲ, ਜੋ ਕਿ ਡਰਾਈ ਫਰੂਟ ਦਾ ਤੜਕਾ ਲਾ ਕੇ ਤਿਆਰ ਕੀਤੇ ਗਏ ਆ। ਗਰਮਾ ਗਰਮ ਖਾਓ, ਬਣਾਓ ਤੇ ਸਰਵ ਕਰੋ, ਨਾਲ ਗਰਮਾ ਗਰਮ ਚਾਹ ਦੇ ਨਾਲ ਇੰਜੋਏ ਕਰੋ, ਆਪ ਖਾਓ ਤੇ ਸਭ ਨੂੰ ਖਿਲਾਓ। ਬਹੁਤ ਹੀ ਜ਼ਿਆਦਾ ਇੱਕ ਅਲੱਗ ਟੇਸਟ ਹੁੰਦਾ ਆ ਤੇ ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੇ ਹਨ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਹੋਰ ਜੀ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ ਜੀ, ਕਾਰੋਬਾਰਾਂ 'ਚ ਵਾਧੇ ਕਰੇ, ਬਹੁਤ ਬਹੁਤ ਤੰਦਰੁਸਤੀਆਂ ਬਖਸ਼ੇ ਜੀ ਸਭ ਨੂੰ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ। ਤੁਸੀਂ ਦੇਖ ਰਹੇ ਹੋ ਮੈਂ ਇਹ ਲਿਆ ਚਾਵਲ, ਆਲੂ ਧੋ ਕੇ ਛਿੱਲ ਕੇ ਬਰੀਕ ਕੱਟੇ ਹੋਏ, ਇੱਕ ਕੌਲੀ ਛੋਟੀ ਹਰੇ ਮਟਰਾਂ ਦੀ ਲਈ ਆ, ਗਾਜਰਾਂ ਬਰੀਕ ਕੱਟੀਆਂ ਹੋਈਆਂ, ਇਹ ਹੈਗਾ ਜੀ ਪਿਆਜ਼ ਕੱਟਿਆ ਹੋਇਆ, ਬਾਕੀ ਹੈਗਾ ਜੀ ਇਹ ਖੜ੍ਹੇ ਮਸਾਲੇ, ਇਹ ਹੈਗਾ ਥੋੜ੍ਹਾ ਜਿਹਾ ਅਦਰਕ ਦਾ ਟੁਕੜਾ, ਇਹ ਹੈਗਾ ਲਸਣ ਜੋ ਕਿ ਮੈਂ ਗਲਾਸ ਦੇ ਵਿੱਚ ਹੀ ਇਹਨੂੰ ਕੁੱਟ ਕੇ ਤਿਆਰ ਕਰੂੰਗੀ। ਆ ਦੇਖੋ ਇਸ ਤਰ੍ਹਾਂ ਇਹ ਲੱਸੀ ਆ, ਲੱਸੀ ਵੀ ਲੈਣੀ ਆ ਆਪਾਂ, ਲੱਸੀ ਨਾਲ ਹੀ ਚਾਵਲ ਬਣਾਉਣੇ ਆ। ਇਹ ਮੈਂ ਬਣਾ ਰਹੀ ਹਾਂ ਖੱਟੇ ਮਿੱਠੇ ਨਮਕੀਨ ਚਾਵਲ, ਬਹੁਤ ਵਧੀਆ ਡਰਾਈ ਫਰੂਟ ਦਾ ਤੜਕਾ ਲਾ ਕੇ ਤਿਆਰ ਹੁੰਦੇ, ਬਹੁਤ ਵਧੀਆ ਟੇਸਟੀ ਬਣਦੇ। ਇਸ ਤਰ੍ਹਾਂ ਮੈਂ ਇਹ ਲਸਣ ਨੂੰ ਕੁੱਟ ਲਿਆ ਅਤੇ ਮੇਰੇ ਕੋਲ ਉਹ ਕੁੱਟਣ ਵਾਸਤੇ ਹੈ ਨਾ ਸੀ, ਸੋ ਮੈਂ ਇਸੇ ਤਰ੍ਹਾਂ ਹੀ ਇਹਨੂੰ ਕੁੱਟ ਲਿਆ। ਕੁੱਟ ਕੇ ਆਪਾਂ ਲਸਣ ਦਾ ਪਾਣੀ ਆਪਾਂ ਜਿਹੜਾ ਇਹ ਚਾਵਲਾਂ ਦੇ ਵਿੱਚ ਪਾਉਣਾ ਆ। ਪਾ ਲਸਣ ਦਾ ਪਾਣੀ ਦਾ ਬਹੁਤ ਵਧੀਆ ਟੇਸਟ ਆਉਂਦਾ ਆ। ਮੈਂ ਪੈਨ ਰੱਖ ਦਿੱਤੀ ਆ ਗੈਸ ਦੇ ਉੱਤੇ ਮੋਟੇ ਤਲੇ ਵਾਲੀ, ਅਤੇ ਇਸ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਆਇਲ, ਕੁਕਿੰਗ ਆਇਲ ਪਾਉਣਾ ਆ ਤੁਸੀਂ, ਰਿਫਾਈਨਡ ਵੀ ਪਾ ਸਕਦੇ ਆ, ਸਰ੍ਹੋਂ ਦਾ ਤੇਲ ਨਾ ਪਾਇਓ ਅਤੇ ਇਹਦੇ ਨਾਲ ਬਹੁਤ ਟੇਸਟੀ ਇਹ ਬਣਦੇ ਆ। ਤੇਲ ਥੋੜ੍ਹਾ ਜਿਹਾ ਗਰਮ ਹੋਣ 'ਤੇ ਜਿਹੜੇ ਆਪਾਂ ਡਰਾਈ ਮਸਾਲੇ ਰੱਖੇ ਸੀ, ਜਿਵੇਂ ਕਿ ਦਾਲ ਚੀਨੀ, ਇੱਕ ਬੜੀ ਇਲਾਇਚੀ, ਦੋ ਤਿੰਨ ਛੋਟੀਆਂ ਇਲਾਇਚੀਆਂ ਜੀ ਰੱਖੀਆਂ ਹੋਈਆਂ ਸੀ, ਅਤੇ ਨਾਲ ਰੱਖਿਆ ਹੋਇਆ ਸੀ ਸਟਾਰ ਅਨੀਸ, ਅਤੇ ਨਾਲ ਇਹਦੇ ਆਪਾਂ ਜਾਵਿਤਰੀ ਦੇ ਜਿਹੜੇ ਫੁੱਲ ਹੁੰਦੇ ਆ ਉਹ ਲਏ ਆ, ਅਤੇ ਦੋ ਤਿੰਨ ਮੈਂ ਲੌਂਗ ਵੀ ਪਾਏ ਆ। ਇਸ ਤਰ੍ਹਾਂ ਇਹਨਾਂ ਨੂੰ ਨਾ ਹਲਕਾ ਜਿਹਾ ਇਹਦੇ ਵਿੱਚ ਰੋਸਟ ਕਰਨਾ ਆ। ਤੇਲ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਤਾਂ ਜੋ ਘੱਟ ਗਰਮ ਦੇ ਵਿੱਚ ਜਿਹੜੀ ਇਹ ਖੁਸ਼ਬੂ ਆ ਇਸ ਤਰ੍ਹਾਂ ਪਹੁੰਚ ਜਾਵੇ ਸਾਰੇ ਆਇਲ ਦੇ ਵਿੱਚ। ਥੋੜ੍ਹਾ ਜਿਹਾ ਮੈਂ ਪਾ ਲਿਆ ਜੀ ਇਹਦੇ ਵਿੱਚ ਜੀਰਾ। ਜੀਰਾ ਪਾਉਣ ਤੋਂ ਬਾਅਦ ਨਾਲ ਹੀ ਥੋੜ੍ਹਾ ਜਿਹਾ ਪਾਤਾ ਸਾਬਤ ਧਨੀਆ, ਅਤੇ ਨਾਲ ਹੀ ਮੈਂ ਆਪਣੇ ਬਰੀਕ ਕੱਟਿਆ ਹੋਇਆ ਪਿਆਜ਼ ਪਾ ਲਿਆ। ਦੇਖੋ ਇਸ ਤਰ੍ਹਾਂ ਸਾਰੇ ਮਸਾਲਿਆਂ ਦੇ ਨਾਲ ਜਿਹੜੇ ਆਪਾਂ ਖੜ੍ਹੇ ਮਸਾਲੇ ਪਾਏ ਆ, ਪਿਆਜ਼ ਨੂੰ ਭੁੰਨਣਾ ਆ, ਬਹੁਤ ਜ਼ਿਆਦਾ ਆਪਾਂ ਡਾਰਕ ਨਹੀਂ ਕਰਨਾ। ਨਾਲ ਹੀ ਇਹਦੇ ਵਿੱਚ ਪਾ ਦੇਣੀਆਂ ਕੱਟੀਆਂ ਹੋਈਆਂ ਬਰੀਕ ਕੱਟੀਆਂ ਹੋਈਆਂ ਗਾਜਰਾਂ, ਅਤੇ ਨਾਲ ਹੀ ਪਾ ਦੇਣੇ ਆ ਮਟਰ। ਇੱਕੋ ਜਿਹੇ ਸਾਈਜ਼ ਦੇ ਕੱਟਣੇ, ਜਿੰਨੇ ਕੁ ਮਟਰ ਹੁੰਦੇ ਉਸ ਹਿਸਾਬ ਨਾਲ ਤੁਸੀਂ ਗਾਜਰਾਂ ਦੇ ਪੀਸ ਕਰਨੇ ਆ। ਗਾਜਰਾਂ ਬਹੁਤੀਆਂ ਵੱਡੀਆਂ ਨਹੀਂ ਕਰਨੀਆਂ, ਉਸੇ ਹਿਸਾਬ ਨਾਲ ਹੀ ਆਲੂਆਂ ਨੂੰ ਵੀ ਕੱਟਣਾ ਆ।
ਅਤੇ ਤੁਸੀਂ ਹੋਰ ਸਬਜ਼ੀ ਪਾਣੀ ਚਾਹੋ ਤਾਂ ਤੁਸੀਂ ਉਹ ਵੀ ਪਾ ਸਕਦੇ ਆ। ਜੋ ਵੀ ਮੇਰੇ ਕੋਲ ਘਰ ਵਿੱਚ ਸੀਗਾ ਮੈਂ ਉਹ ਪਾਇਆ, ਪਰ ਚਾਵਲ ਬਹੁਤ ਟੇਸਟੀ ਬਣਦੇ ਆ, ਬਹੁਤ ਹੀ ਇੱਕ ਅਲੱਗ ਟੇਸਟ ਆਉਂਦਾ ਆ। ਖੱਟਾ ਵੀ ਆ, ਹਲਕਾ ਜਿਹਾ ਲੱਸੀ ਦੀ ਖਟਾਸ ਹੁੰਦੀ ਆ ਅਤੇ ਨਮਕੀਨ ਹੁੰਦਾ ਆ ਅਤੇ ਹਲਕੀ ਜਿਹੀ ਇੱਕ ਮਿਠਾਸ ਵੀ, ਉਹ ਵੀ ਦੱਸਾਂਗੇ ਅਸੀਂ ਕਾਹਦੀ ਪਾਣੀ ਆ। ਅਤੇ ਇਸ ਤਰ੍ਹਾਂ ਆਪਾਂ ਹਲਕਾ ਜਿਹਾ ਸਬਜ਼ੀਆਂ ਨੂੰ ਸੋਟੇ ਕਰਨਾ ਆ, ਬਹੁਤ ਜ਼ਿਆਦਾ ਨਹੀਂ ਪਕਾਉਣਾ ਸਬਜ਼ੀਆਂ ਨੂੰ, ਹਿਲਾਉਂਦੇ ਰਹਿਣਾ ਆ ਤਾਂ ਜੋ ਥੱਲੇ ਨਾਲ ਤਲੇ ਦੇ ਨਾਲ ਨਾ ਲੱਗਣ। ਵੈਸੇ ਗੈਸ ਦੀ ਫਲੇਮ ਜਿਹੜੀ ਆ ਉਹ ਤੁਸੀਂ ਮੀਡੀਅਮ ਰੱਖਣੀ ਆ। ਚਲਦੀ ਚਲਦੀ ਵੀਡੀਓ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ ਜੇਕਰ ਤੁਸੀਂ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ, ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ। ਜੇਕਰ ਕੀਤਾ ਹੋਇਆ ਬਹੁਤ ਧੰਨਵਾਦ ਹੈ, ਜੇ ਨਹੀਂ ਕੀਤਾ ਜ਼ਰੂਰ ਕਰ ਦਿਓ। ਨਾਲ ਹੀ ਮੈਂ ਪਾਤੇ ਜੀ ਚਾਵਲ। ਇੱਕ ਗਲਾਸ ਮੈਂ ਚਾਵਲਾਂ ਦਾ ਲਿਆ ਸੀ ਛੋਟਾ, ਬਹੁਤ ਜ਼ਿਆਦਾ ਨਹੀਂ ਲਏ, ਜਿੰਨੇ ਕੁ ਲੋੜ ਹੈਗੀ ਆ ਤੁਸੀਂ ਲੈ ਸਕਦੇ ਆ ਆਪਣੇ ਹਿਸਾਬ ਦੇ ਨਾਲ, ਆਪਣੀ ਫੈਮਿਲੀ ਦੇ ਮੁਤਾਬਕ ਉਨੇ ਚਾਵਲ ਤੁਸੀਂ ਲੈ ਸਕਦੇ ਆ। ਇਸ ਤਰ੍ਹਾਂ ਚਾਵਲਾਂ ਨੂੰ ਵੀ ਹਲਕਾ ਜਿਹਾ ਇਹਦੇ ਨਾਲ ਸਬਜ਼ੀਆਂ ਦੇ ਨਾਲ ਰੋਸਟ ਕਰਨਾ ਹੈ ਤਾਂ ਜੋ ਸਾਰੀਆਂ ਖੜ੍ਹੇ ਮਸਾਲਿਆਂ ਦੇ ਸਬਜ਼ੀਆਂ ਦੇ ਫਲੇਵਰ ਬਹੁਤ ਵਧੀਆ ਮਿਕਸ ਹੋ ਜਾਣ। ਅਤੇ ਨਾਲੋਂ ਨਾਲ ਇਹਨਾਂ ਨੂੰ ਇਸ ਤਰ੍ਹਾਂ ਹਿਲਾਉਂਦੇ ਜਾਣਾ ਆ। ਅਤੇ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ ਕਿ ਕਿਉਂਕਿ ਸਬਜ਼ੀਆਂ ਦੀ ਅਤੇ ਹੋਰ ਚੀਜ਼ਾਂ ਦੀ, ਮਸਾਲਿਆਂ ਦੀ, ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾਉਣਾ। ਦੇਖੋ ਹੁਣ ਮੈਂ ਪਾਇਆ ਸਿਰਫ ਇੱਕ ਚਮਚ ਚੀਨੀ ਦਾ, ਖੰਡ ਦਾ। ਤੁਸੀਂ ਚਾਹੋ ਤਾਂ ਘੱਟ ਵੀ ਪਾ ਸਕਦੇ, ਪਰ ਖੰਡ ਜ਼ਰੂਰ ਪਾਇਓ। ਖੰਡ ਪਾਉਣ ਦੇ ਨਾਲ, ਚੀਨੀ ਦੇ ਨਾਲ ਇੱਕ ਬਹੁਤ ਹੀ ਵਧੀਆ ਟੇਸਟ ਆਉਂਦਾ ਆ, ਕਿਉਂਕਿ ਇਹ ਲੱਸੀ ਦੀ ਖਟਾਸ ਹੁੰਦੀ ਆ, ਉਹਨੂੰ ਬੈਲੈਂਸ ਕਰਦਾ ਆ ਅਤੇ ਨਮਕੀਨ ਨੂੰ ਵੀ ਬਰਾਬਰ ਜਿਹਾ ਕਰ ਦਿੰਦਾ ਆ ਜੀ। ਆਹ ਦੇਖੋ ਜਿਹੜਾ ਮੈਂ ਲਸਣ ਕੁੱਟਿਆ ਸੀ ਗਲਾਸ ਦੇ ਵਿੱਚ, ਇਹਨੂੰ ਹੱਥ 'ਤੇ ਲੈ ਕੇ ਇਸ ਤਰ੍ਹਾਂ, ਜਾਂ ਤੁਸੀਂ ਛਾਣਨੀ ਲੈ ਲਓ, ਹੱਥ 'ਤੇ ਲੈ ਕੇ ਇਸਦਾ ਸਾਰਾ ਪਾਣੀ ਲਸਣ ਦਾ ਆਪਾਂ ਇਸ ਦੇ ਵਿੱਚ ਚਾਵਲਾਂ ਦੇ ਵਿੱਚ ਮਿਕਸ ਕਰ ਦਿੱਤਾ ਆ। ਬਹੁਤ ਵਧੀਆ ਖੁਸ਼ਬੂ ਆ ਆਉਂਦੀ ਆ ਜੀ ਇਸ ਲਸਣ ਦੇ ਪਾਣੀ ਦੀ, ਅਤੇ ਇਹ ਬਹੁਤ ਹੀ ਵਧੀਆ ਟੇਸਟੀ, ਇੰਨਾ ਵਧੀਆ ਟੇਸਟ ਆਉਂਦਾ ਆ ਕਿ ਜਦੋਂ ਆਪਾਂ ਖਾਂਦੇ ਹਾਂ ਆਪਾਂ ਸੋਚਦੇ ਹਾਂ ਕਿ ਲਸਣ ਵੀ ਨਹੀਂ, ਪਰ ਲਸਣ ਵਰਗੀ ਖੁਸ਼ਬੂ ਆ ਰਹੀ ਆ, ਬਹੁਤ ਵਧੀਆ ਲੱਗਦਾ ਆ। ਅਤੇ ਆਹ ਦੇਖੋ ਜੀ ਗਲਾਸ ਇੱਕ ਮੈਂ ਲੱਸੀ ਦਾ ਲੈ ਲਿਆ। ਦੇਖੋ ਅਸੀਂ ਪਾਇਆ ਜੀ ਇੱਕ ਗਲਾਸ ਚਾਵਲਾਂ ਦਾ ਅਤੇ ਇਹ ਤੋਂ ਡਬਲ ਪਾਣੀ ਪਾਉਣਾ ਆ। ਜਿਵੇਂ ਕਿ ਇੱਕ ਗਲਾਸ ਮੈਂ ਲੱਸੀ ਦਾ ਪਾ ਲਿਆ ਅਤੇ ਕੁਛ ਸਬਜ਼ੀਆਂ ਨੂੰ ਵੀ ਮੁੱਖ ਰੱਖਦੇ ਹੋਏ, ਅਤੇ ਇਹਦੇ ਨਾਲ ਜੀ ਨਾਲ ਮੈਂ ਹੁਣ ਪਾਉਂਗੀ ਥੋੜ੍ਹਾ ਜਿਹਾ ਪਾਣੀ ਹੋਰ। ਪਾਣੀ ਪਾ ਕੇ, ਜਾਂ ਪਾਣੀ ਪਾ ਲਓ ਜਾਂ ਤੁਸੀਂ ਲੱਸੀ ਲੈ ਸਕਦੇ, ਬਹੁਤ ਜ਼ਿਆਦਾ ਪੂਰੀ ਲੱਸੀ ਨਾ ਲਿਓ, ਥੋੜ੍ਹਾ ਜਿਹਾ ਵਿੱਚ ਪਾਣੀ ਤੁਸੀਂ ਜ਼ਰੂਰ ਪਾਇਓ। ਸੋ ਜੀ ਆਹ ਦੇਖੋ ਮੈਂ ਇੱਕ ਗਲਾਸ ਇਹਦੇ ਵਿੱਚ ਪਾ ਲਿਆ ਜੀ, ਅੱਧਾ ਕੁ ਪਾਣੀ ਦਾ ਪਾਇਆ, ਬਹੁਤ ਜ਼ਿਆਦਾ ਨਹੀਂ ਪਾਇਆ, ਬਾਕੀ ਜਿਹੜੀ ਆ ਅੱਧੀ ਲੱਸੀ ਪਾਤੀ। ਮੰਨ ਕੇ ਚੱਲੋ ਇੱਕ ਗਲਾਸ ਚਾਵਲਾਂ ਦਾ, ਡੇਢ ਗਲਾਸ ਲੱਸੀ ਦਾ ਅਤੇ ਅੱਧਾ ਗਲਾਸ ਪਾਣੀ ਦਾ, ਠੀਕ ਹੈ ਜੀ। ਮਤਲਬ ਚਾਵਲਾਂ ਤੋਂ ਡਬਲ ਹੋ ਗਿਆ ਜੀ ਇਹ। ਸੋ ਜੀ ਇਸ ਤਰ੍ਹਾਂ ਇਹਨਾਂ ਨੂੰ ਮੈਂ ਮਿਕਸ ਕਰ ਦੇਣਾ ਆ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਜਿੰਨਾ ਚਿਰ ਥੋੜ੍ਹਾ ਜਿਹਾ ਬੋਇਲ ਆ ਜਾਵੇ, ਫਿਰ ਆਪਾਂ ਇਹਨੂੰ ਥੋੜ੍ਹਾ ਢੱਕ ਕੇ ਪਕਾਵਾਂਗੇ। ਬਹੁਤ ਸੋਹਣੀ ਖੁਸ਼ਬੂ ਆਉਂਦੀ ਆ ਜੀ, ਬਣਾ ਕੇ ਦੇਖਿਓ, ਟੇਸਟੀ ਬੜੇ ਲੱਗਦੇ ਆ ਅਤੇ ਖਾਣ ਨੂੰ ਤਾਂ ਇਸ ਤਰ੍ਹਾਂ ਲੱਗਦਾ ਆ ਜਿਵੇਂ ਕਿ ਆਪਾਂ ਖਾਂਦੇ ਰਹੀਏ, ਢਿੱਡ ਨਹੀਂ ਭਰਦਾ, ਢਿੱਡ ਭਰ ਜਾਂਦਾ ਆ, ਪਰ ਦਿਲ ਕਰਦਾ ਹੁੰਦਾ ਹੋਰ ਖਾਈਏ, ਹੋਰ ਖਾਈਏ, ਬਹੁਤ ਟੇਸਟੀ ਲੱਗਦੇ ਆ। ਅਤੇ ਇੱਕ ਅਲੱਗ ਕਿਸਮ ਦਾ ਫਲੇਵਰ ਹੈ, ਅਲੱਗ ਕਿਸਮ ਦੇ ਟੇ ਟੇਸਟਾਂ ਦਾ। ਜਿਨ੍ਹਾਂ ਨੇ ਵੀ ਖਾਧੇ ਸਾਰਿਆਂ ਨੂੰ ਬਹੁਤ ਪਸੰਦ ਆਏ, ਬਹੁਤ ਜ਼ਿਆਦਾ ਪਸੰਦ ਆਏ। ਮੈਨੂੰ ਇੰਨਾ ਕੁ ਹੁੰਦਾ ਸੀ ਕਿ ਮੇਰੇ ਤੋਂ ਥੋੜ੍ਹੇ ਬਣੇ ਆ, ਕਿਉਂਕਿ ਇੱਕਦਮ ਸਾਰਿਆਂ ਨੂੰ ਪਸੰਦ ਆਉਣ ਦੇ ਨਾਲ ਹੈ ਨਾ ਸਾਰਿਆਂ ਨੇ ਦੁਬਾਰਾ ਦੁਬਾਰਾ ਖਾਧੇ, ਅਤੇ ਇਸ ਕਰਕੇ ਮੈਂ ਅਗਲੀ ਵਾਰ ਇਹਨਾਂ ਨੂੰ ਜ਼ਿਆਦਾ ਬਣਾਇਆ ਕਰਾਂਗੀ ਅਤੇ ਜ਼ਿਆਦਾ ਬਣਾ ਕੇ ਸਭ ਖਾਣ, ਕਿਉਂਕਿ ਪਸੰਦ ਸਾਰਿਆਂ ਨੂੰ ਆਏ, ਕਿਉਂਕਿ ਇਹ ਚੀਜ਼ ਹੀ ਇਹੋ ਜਿਹੀ ਆ। ਦੇਖੋ ਢੱਕ ਕੇ ਪਕਾਇਆ, ਢੱਕ ਕੇ ਪਕਾਉਣ ਤੋਂ ਬਾਅਦ ਜੀ ਆਪਾਂ ਹੁਣ ਬਿਲਕੁਲ ਇਹਨੂੰ ਬੰਦ ਕਰ ਦੇਣਾ। ਬੰਦ ਕਰਕੇ ਆਹ ਤੁਸੀਂ ਦੇਖ ਸਕਦੇ ਹੋ ਚਾਵਲ ਬਣ ਚੁੱਕੇ ਆ, ਪੂਰੇ ਖਿਲ ਕੇ ਬਣ ਕੇ ਤਿਆਰ ਹੋ ਗਏ ਜੀ ਸਾਡੇ ਲੱਸੀ ਵਾਲੇ ਚਾਵਲ। ਦੇਖੋ ਕਿੰਨੇ ਵਧੀਆ ਆ। ਅਤੇ ਆਪਾਂ ਹੁਣ ਇਹਦਾ ਇੱਕ ਤੜਕਾ ਤਿਆਰ ਕਰਨਾ ਆ ਇਹਨਾਂ ਦਾ, ਚਾਵਲਾਂ ਦਾ। ਤੁਹਾਨੂੰ ਮੈਂ ਨੇੜਿਓਂ ਕਰਕੇ ਦਿਖਾ ਰਹੀ ਹਾਂ, ਦੇਖੋ ਬਹੁਤ ਸੋਹਣੇ ਬਣ ਕੇ ਤਿਆਰ ਹੈ। ਥੋੜ੍ਹਾ ਚਿਰ ਆਪਾਂ ਇਹਨਾਂ ਦੀ ਸਟੀਮ ਸਟੀਮ 'ਚ ਇਹਨਾਂ ਨੂੰ ਰੱਖਾਂਗੇ ਇਸੇ ਤਰ੍ਹਾਂ ਹੀ। ਗੈਸ ਦੀ ਫਲੇਮ ਬੰਦ ਕਰ ਦੇਣੀ ਆ। ਦੇਖੋ ਚਾਵਲ ਬਿਲਕੁਲ ਬਣ ਕੇ ਤਿਆਰ ਹੋ ਗਏ ਆ। ਚਾਵਲ ਦਾ ਦਾਣਾ ਕੱਢ ਕੇ ਦੇਖ ਲਓ, ਪੂਰੀ ਤਰ੍ਹਾਂ ਮੈਸ਼ ਹੋ ਰਿਹਾ ਸੀਗਾ। ਦੂਸਰੀ ਸਾਈਡ 'ਤੇ ਮੈਂ ਗੈਸ ਔਨ ਕੀਤੀ, ਫਰਾਈ ਪੈਨ ਨੂੰ ਗੈਸ 'ਤੇ ਰੱਖਿਆ ਅਤੇ ਇਹਦੇ ਵਿੱਚ ਪਾਵਾਂਗੇ ਜੀ ਦੇਸੀ ਘਿਓ। ਆ ਦੇਖੋ ਹਰੀਆਂ ਮਿਰਚਾਂ ਲੰਬੀਆਂ ਕੱਟੀਆਂ ਹੋਈਆਂ, ਥੋੜ੍ਹਾ ਜਿਹਾ ਅਦਰਕ, ਤੇਜ ਪੱਤਾ, ਕਿਸ਼ਮਿਸ਼, ਕਾਜੂ, ਬਦਾਮ ਅਤੇ ਖਰਬੂਜੇ ਦੇ, ਕੱਦੂ ਦੇ ਬੀਜ, ਜੋ ਵੀ ਡਰਾਈ ਫਰੂਟ ਹੁੰਦਾ ਸਾਰਾ ਹੀ ਲੈ ਲਓ ਜੀ ਘਰ 'ਚ। ਅਗਰ ਤੁਹਾਡੇ ਕੋਲ ਮਗਜ਼ ਹੈਗੇ ਮਗਜ਼ ਵੀ ਲੈ ਲਓ, ਹਰਾ ਧਨੀਆ ਕੱਟਿਆ ਉਹ ਵੀ ਮੈਂ ਲਿਆ। ਅਤੇ ਜੀ ਇਹ ਹੈਗਾ ਦੇਸੀ ਘਿਓ, ਦੇਸੀ ਘਿਓ ਵੀ ਇਹਦਾ ਤੜਕਾ ਲਾਉਣਾ ਦੇਸੀ ਘਿਓ ਦਾ। ਅਤੇ ਬਸ ਇਸੇ ਤੋੜ ਤੜਕੇ ਨੇ ਚਾਰ ਚੰਦ ਲਗਾ ਦੇਣੇ ਜੀ ਚਾਵਲਾਂ ਨੂੰ, ਬਹੁਤ ਟੇਸਟੀ ਬਣਦੇ ਆ। ਜਿੰਨੇ ਸਾਨੂੰ ਕਹਿਣ ਨੂੰ ਲੱਗਦਾ ਕਿ ਲੱਸੀ ਵਾਲੇ, ਪਰ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਤੁਹਾਨੂੰ ਇੰਨੇ ਟੇਸਟੀ ਆਉਗੇ, ਤੁਸੀਂ ਨਮਕੀਨ ਚਾਵਲ ਖਾਣੇ ਛੱਡ ਦੋਗੇ, ਇਹੀ ਖਾਓਗੇ। ਘਿਓ ਗਰਮ ਹੋ ਗਿਆ ਸੀ ਜੀ। ਗਰਮ ਹੋਣ ਤੋਂ ਬਾਅਦ, ਜ਼ਿਆਦਾ ਗਰਮ ਸੀ, ਮੈਂ ਗੈਸ ਦੀ ਫਲੇਮ ਬੰਦ ਕਰਤੀ। ਤੇਜ਼ ਪੱਤਾ ਪਾਇਆ, ਲੰਬੇ ਪਤਲੇ ਕੱਟੇ ਹੋਏ ਅਦਰਕ ਦੇ ਲੱਛੇ ਪਾਏ, ਤਿੰਨ ਚਾਰ ਹਰੀਆਂ ਮਿਰਚਾਂ ਨੂੰ ਪਤਲੀਆਂ ਲੰਬੀਆਂ ਕੱਟ ਕੇ ਪਾਇਆ, ਇੱਕ ਲਾਲ ਮਿਰਚ ਪਾਈ ਆ ਜੀ ਫਲੇਵਰ ਵਾਸਤੇ। ਹੁਣ ਮੈਂ ਗੈਸ ਦੀ ਫਲੇਮ ਕਰੂੰਗੀ ਜੀ ਔਨ, ਕਿਉਂਕਿ ਤੇਲ ਦਾ ਘਿਓ ਦਾ ਜਿਹੜਾ ਟੈਂਪਰੇਚਰ ਆ ਇਹ ਨੋਰਮਲ ਹੋ ਗਿਆ ਸੀਗਾ। ਅਤੇ ਹੁਣ ਮੈਂ ਨਾਲ ਹੀ ਪਾ ਦੇਣੇ ਸਾਰੇ ਡਰਾਈ ਫਰੂਟ, ਜਿਵੇਂ ਕਿ ਕਿਸ਼ਮਿਸ਼, ਕਾਜੂ, ਬਦਾਮ, ਬੀਜ ਕੱਦੂ ਦੇ, ਖਰਬੂਜੇ ਦੇ ਮਗਜ਼, ਜੋ ਵੀ ਸੀਗਾ ਸਾਰੇ ਪਾ ਤੇ। ਗੈਸ ਦੀ ਫਲੇਮ ਬਿਲਕੁਲ ਘੱਟ ਕਰ ਦੇਣੀ ਆ ਅਤੇ ਇਹਨੂੰ ਹਲਕਾ ਜਿਹਾ ਆਪਾਂ ਰੋਸਟ ਕਰਨਾ ਆ। ਬਹੁਤ ਸੋਹਣੀ ਖੁਸ਼ਬੂ ਆ ਰਹੀ ਸੀ। ਤੁਸੀਂ ਤੁਹਾਨੂੰ ਦੇਖਣ ਨੂੰ ਲੱਗਦਾ ਆ ਕਿ ਮਿਰਚਾਂ ਦੇ ਨਾਲ ਡਰਾਈ ਫਰੂਟ ਰੋਸਟ ਕਰ ਰਹੇ ਆ, ਪਰ ਨਹੀਂ, ਜਦੋਂ ਤੁਸੀਂ ਖਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਊਗਾ ਕਿ ਹਾਂ ਕੋਈ ਚੀਜ਼ ਬਣੀ ਆ। ਇਹ ਸਭ ਇਹ ਜਿਹੜਾ ਆਪਣਾ ਚਾਵਲ ਬਣੇ ਆ, ਇੱਕ ਅਲੱਗ ਕਿਸਮ ਦਾ ਇਹਦਾ ਜਾਇਕਾ ਆ, ਅਲੱਗ ਕਿਸਮ ਦਾ ਇਹਦਾ ਟੇਸਟ ਆ। ਲਓ ਜੀ ਸਾਡਾ ਤੜਕਾ ਲੱਗ ਗਿਆ ਤਿਆਰ। ਤੁਰੰਤ ਢੱਕਣ ਦੇ ਦਿਓ ਜੀ ਉੱਤੇ, ਤਾਂ ਜੋ ਜਿਹੜੇ ਇਹਦੇ ਸਾਰੇ ਫਲੇਵਰ ਆ ਚਾਵਲਾਂ ਦੇ ਵਿੱਚ ਚੰਗੀ ਤਰ੍ਹਾਂ ਆ ਜਾਣ। ਲਓ ਜੀ ਚਾਵਲ ਸਾਡੇ ਬਣ ਕੇ ਹੋ ਗਏ ਆ ਰੈਡੀ।
ਦੇਖੋ ਕਿੰਨੀ ਸੋਹਣੀ ਲੁੱਕ ਆਈ ਹੈ ਚਾਵਲਾਂ ਦੀ। ਤੁਸੀਂ ਚਾਹੋ ਤਾਂ ਇੱਥੇ ਜਿੱਦਾਂ ਆਪਾਂ ਗਾਜਰਾਂ ਪਾਈਆਂ, ਤੁਸੀਂ ਹੋਰ ਵੀ ਇਹਦੇ ਵਿੱਚ ਸਬਜ਼ੀਆਂ ਪਾ ਸਕਦੇ ਆ। ਦੇਖੋ ਬਿਲਕੁਲ ਖਿਲੇ ਖਿਲੇ ਚਾਵਲ ਆ। ਥੋੜ੍ਹਾ ਟਾਈਮ ਇਹਨੂੰ ਹੋਰ ਰੱਖਣ ਤੋਂ ਬਾਅਦ ਦੇਖਿਓ ਇਹਨਾਂ ਨੇ ਬਿਲਕੁਲ ਅਲੱਗ-ਅਲੱਗ ਹੋ ਜਾਣਾ ਆ। ਬਹੁਤ ਵਧੀਆ ਪ੍ਰੋਪਰ ਇਹ ਬਣ ਕੇ ਤਿਆਰ ਹੋਏ ਆ। ਜਦੋਂ ਮੈਂ, ਤੁਸੀਂ ਯਕੀਨ ਜਾਣਿਆ, ਜਦੋਂ ਮੈਂ ਇਹਦਾ ਟੇਸਟ ਕੀਤਾ ਇਹਨਾਂ ਦਾ, ਬਿਲਕੁਲ ਨਮਕ, ਮਿਰਚ, ਸਾਰਾ ਕੁਛ, ਇੱਕ ਮਿਠਾਸ, ਇੱਕ ਹਲਕੀ ਜਿਹੀ ਲੱਸੀ ਦੀ ਖਟਾਸ, ਸਾਰਾ ਕੁਛ ਇੱਕ ਦੂਜੇ ਨਾਲ ਇਸ ਤਰ੍ਹਾਂ ਲੱਗਦੇ ਸੀ ਜਿਵੇਂ ਕਿ ਮਿਲ ਕੇ ਚੱਲਦੇ ਹੋਣ ਸਾਰੇ ਟੇਸਟ। ਇੰਨਾ ਵਧੀਆ ਟੇਸਟ ਆਇਆ ਸੀ ਜੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਸਰਵ। ਗਰਮਾ ਗਰਮ ਚਾਹ ਵੀ ਜ਼ਰੂਰ ਚਾਹੀਦੀ ਆ। ਅਤੇ ਹੁਣ ਮੈਂ ਪਾ ਦਿੱਤਾ ਇਹ 'ਤੇ ਬਰੀਕ ਕੱਟਿਆ ਹੋਇਆ ਜ਼ਿਆਦਾ ਸਾਰਾ ਧਨੀਆ। ਠੀਕ ਹੈ ਜੀ, ਧਨੀਆ ਪਾਉਣ ਤੋਂ ਬਾਅਦ ਆਪਾਂ ਦਿੱਤਾ ਢੱਕ। ਦੂਸਰੇ ਪਾਸੇ ਬਣ ਰਹੀ ਆ ਚਾਹ, ਅਤੇ ਚਾਹ ਦੇ ਨਾਲ ਇਹ ਚਾਵਲ ਖਾਇਓ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਕੋਈ ਦਹੀਂ ਦੀ ਜ਼ਰੂਰਤ ਨਹੀਂ, ਕੋਈ ਰਾਇਤੇ ਦੀ ਜ਼ਰੂਰਤ ਨਹੀਂ, ਕੋਈ ਨਾਲ ਸਬਜ਼ੀ ਦਾਲ ਸਬਜ਼ੀ ਦੀ ਜ਼ਰੂਰਤ ਨਹੀਂ। ਇਹਨੂੰ ਸਰਵ ਕਰਿਓ ਜੀ ਚਾਹ ਦੇ ਨਾਲ। ਅਤੇ ਕੋਈ ਗੈਸਟ ਵੀ ਆ ਜਾਣ ਨਾ, ਤੁਸੀਂ ਇਹ ਚਾਵਲ ਬਣਾ ਕੇ ਉਹਨਾਂ ਨੂੰ ਖਿਲਾਇਓ ਅਤੇ ਨਾਲ ਚਾਹ ਦਿਓ ਜੀ, ਬਹੁਤ ਖੁਸ਼ ਹੋ ਕੇ ਖਾ ਕੇ ਜਾਣਗੇ ਸਾਰੇ ਅਤੇ ਪਸੰਦ ਵੀ ਸਾਰੇ ਕਰਨਗੇ ਅਤੇ ਤੁਹਾਡੇ ਤੋਂ ਪੁੱਛਣਗੇ ਵੀ ਤੁਸੀਂ ਇਹ ਕਿਵੇਂ ਬਣਾਇਆ, ਸਾਨੂੰ ਵੀ ਦੱਸੋ। ਸੋ ਜੀ ਇਸ ਤਰ੍ਹਾਂ ਤੁਸੀਂ ਬਣਾਇਓ ਅਤੇ ਨਾਲ ਇੰਜੋਏ ਕਰੋ ਚਾਹ ਦੇ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਰੱਖੇ। ਇੱਕ ਗੱਲ ਆ ਜੀ, ਕੋਈ ਵੀ ਆਪਾਂ ਚੀਜ਼ ਬਣਾਉਂਦੇ ਹਾਂ ਘਰ ਦੇ ਵਿੱਚ, ਮੇਰੀਆਂ ਭੈਣਾਂ ਬਣਾਉਂਦੀਆਂ ਆ, ਵਾਹਿਗੁਰੂ ਦਾ ਨਾਂ ਸਾਰੀਆਂ ਹੀ ਲੈਂਦੀਆਂ ਆ ਅਤੇ ਲੈਣਾ ਵੀ ਚਾਹੀਦਾ, ਅਸੀਂ ਵੀ ਲੈਂਦੇ ਹਾਂ ਅਤੇ ਚੀਜ਼ ਸਾਡੀ ਆਪਣੇ ਆਪ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਮਿਹਰ ਕਰਦੇ ਆ, ਹਾਜ਼ਰ ਨਾਜ਼ਰ ਹੁੰਦੇ ਆ। ਸੱਚੇ ਪਾਤਸ਼ਾਹ ਇੱਦਾਂ ਸਭ ਦੇ ਘਰਾਂ 'ਤੇ ਮਿਹਰਾਂ ਰੱਖਣ ਅਤੇ ਸਾਰਿਆਂ ਦੇ ਘਰ ਹੱਸਦੇ ਵੱਸਦੇ ਅਤੇ ਇਸ ਤਰ੍ਹਾਂ ਹੀ ਵਧੀਆ ਤੰਦਰੁਸਤ ਰਹਿਣ। ਚੰਗਾ ਖਾਓ, ਚੰਗਾ ਖਿਲਾਓ ਅਤੇ ਤੰਦਰੁਸਤ ਰਹੋ ਜੀ। ਸਭ ਤੋਂ ਵੱਡੀ ਤੰਦਰੁਸਤੀ, ਅਗਰ ਤੰਦਰੁਸਤੀ ਹੈ ਤਾਂ ਸਾਰਾ ਕੁਛ ਹੈ। ਸੋ ਜੀ ਜ਼ਰੂਰ ਖਾਇਓ, ਖਿਲਾਇਓ, ਬਜ਼ੁਰਗਾਂ ਨੂੰ ਖਿਲਾਇਓ, ਆਪ ਖਿਲਾਇਓ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ ਕਿਉਂਕਿ ਆਪਾਂ ਇਹਦੇ ਵਿੱਚ ਡਰਾਈ ਫਰੂਟ ਵੀ ਪਾਏ ਆ। ਬੱਚੇ ਉੱਦਾਂ ਸਬਜ਼ੀਆਂ ਨਹੀਂ ਖਾਂਦੇ, ਇਸ ਤਰ੍ਹਾਂ ਖਾਣਗੇ। ਸੋ ਜੀ ਇਸ ਤਰ੍ਹਾਂ ਤੁਸੀਂ ਬਣਾ ਕੇ ਦਿਓ ਸਾਰਿਆਂ ਨੂੰ। ਮੈਂ ਤੁਹਾਨੂੰ ਇੱਕ ਚਮਚ ਭਰ ਕੇ ਉਹਦਾ ਟੇਸਟ ਕਰਕੇ ਮੈਂ ਦੱਸਦੀ ਹਾਂ ਕਿ ਕਿਹੋ ਜਿਹੇ ਚਾਵਲਾਂ ਦਾ ਟੇਸਟ ਆਇਆ, ਕਿਹੋ ਜਿਹੇ ਸਾਡੇ ਚਾਵਲ ਬਣ ਕੇ ਤਿਆਰ ਹੋਏ ਆ। ਲਓ ਜੀ, ਚਾਵਲਾਂ ਦਾ ਚਾਵਲ ਬਹੁਤ ਹੀ ਵਧੀਆ ਬਣੇ ਆ, ਬਹੁਤ ਹੀ ਵਧੀਆ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਸੀ, ਹੁਣ ਤਾਂ ਮੈਂ ਵਾਇਸ ਓਵਰ ਕਰਦੀ ਹਾਂ, ਪਰ ਦਿਲ ਕਰਦਾ ਦੁਬਾਰਾ ਬਣਾਉਣ ਨੂੰ ਅਤੇ ਦੁਬਾਰਾ ਖਾਣਾ ਖਾਣ ਨੂੰ, ਖਿਲਾਉਣ ਨੂੰ। ਸਭ ਤੋਂ ਮੇਰੀ ਵੱਡੀ ਕਮਜ਼ੋਰੀ ਇਹ ਆ ਕਿ ਜੀ ਜੋ ਮੈਂ ਚੀਜ਼ ਬਣਾਉਂਦੀ ਹਾਂ, ਪਹਿਲਾਂ ਮੈਂ ਸਾਰਿਆਂ ਨੂੰ ਖਿਲਾਉਂਦੀ ਹਾਂ। ਮੇਰੇ ਵਾਸਤੇ ਚਾਹੇ ਇੱਕ ਚਮਚ ਬਚੇ, ਚਾਹੇ ਇੱਕ ਪੂਰੀ ਕੌਲੀ ਭਰ ਕੇ ਬਚੇ, ਮੈਂ ਬਾਅਦ ਵਿੱਚ ਖਾਂਦੀ ਹੁੰਦੀ ਹਾਂ ਕਿਉਂਕਿ ਸਾਰਿਆਂ ਨੂੰ ਪਹਿਲਾਂ ਖਿਲਾਉਂਦੀ ਹੁੰਦੀ। ਮੈਨੂੰ ਸ਼ੌਂਕ ਆ ਬਣਾਉਣ ਦਾ ਅਤੇ ਸਾਰਿਆਂ ਨੂੰ ਖਿਲਾਉਣ ਦਾ। ਜੇ ਸਾਰਿਆਂ ਨੂੰ ਪਸੰਦ ਆ ਜਾਵੇ, ਬਸ ਮੇਰੀ ਮਿਹਨਤ ਵਸੂਲ ਆ, ਮੈਨੂੰ ਬਹੁਤ ਖੁਸ਼ੀ ਮਿਲਦੀ। ਮੈਂ ਇਸੇ ਖੁਸ਼ੀ ਦੇ ਵਿੱਚ ਖੁਸ਼ ਹੁੰਦੀ ਹਾਂ ਕਿ ਸਾਰਿਆਂ ਨੂੰ ਮੇਰੀ ਬਣਾਈ ਚੀਜ਼ ਪਸੰਦ ਆਉਂਦੀ ਆ। ਅਤੇ ਨਾਲ ਜੀ ਗਰਮਾ ਗਰਮ ਚਾਹ ਆ, ਤੇਜ਼ ਪੱਤੀ ਵਾਲੀ ਵਧੀਆ ਕਰਾਰੀ ਚਾਹ ਬਣਾਈ ਆ। ਠੀਕ ਹੈ ਜੀ, ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਚੀਜ਼ਾਂ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਬਣਾਉਂਦੇ ਰਹੋ, ਖਾਂਦੇ ਰਹੋ, ਸਭ ਨੂੰ ਖਿਲਾਉਂਦੇ ਰਹੋ। ਦੇਖੋ ਚਾਵਲਾਂ ਦਾ ਕੱਲਾ ਕੱਲਾ ਦਾਣਾ ਅਤੇ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣੇ। ਆਪਣੇ ਮੂੰਹੋਂ ਮੈਂ ਆਪਣੀ ਸਿਫਤ ਨਹੀਂ ਕਰਦੀ, ਤੁਸੀਂ ਬਣਾਇਓ, ਬਣਾ ਕੇ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਊਗਾ ਕਿ ਆਪਾਂ ਵੀ ਕੋਈ ਡਿਸ਼ ਬਣਾ ਦੀ ਬਣਾਈ ਆ ਜੀ। ਸੋ ਜੀ ਦੇਖੋ, ਤੁਹਾਨੂੰ ਮੈਂ ਨੇੜਿਓਂ ਕਰਕੇ ਇਹਦੀ ਲੁੱਕ ਦਿਖਾ ਰਹੀ ਹਾਂ, ਕਿੰਨੀ ਵਧੀਆ ਆ। ਅਤੇ ਜੀ ਹੁਣ ਮੈਂ ਮਿਲੂੰਗੀ ਤੁਹਾਨੂੰ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਂ ਅਤੇ ਮੈਨੂੰ ਦਿਓ ਇਜਾਜ਼ਤ, ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।